ਕੀ ਤੁਸੀਂ ਰਾਤ ਨੂੰ ਸੌਣ ਸਮੇਂ ਇਹ ਮਹਿਸੂਸ ਕੀਤਾ ਕਿ ਸਾਡੀਆਂ ਅੱਖਾਂ ਬੰਦ ਆ, ਸਾਡਾ ਸਰੀਰ ਥੱਕਿਆ ਹੋਇਆ ਹੈ, ਪਰ ਅੰਦਰ ਫੇਰ ਵੀ ਇੱਕ ਬੇਚੈਨੀ ਵਾਲੀ ਹਲਚਲ ਚੱਲਦੀ ਪਈ ਆ, ਜਿਵੇਂ ਕੋਈ ਜਾਗਦਾ ਹੋਇਆ ਮਨ ਇਹ ਵਾਰ-ਵਾਰ ਕਹਿ ਰਿਹਾ ਹੋਵੇ ਕਿ ਮੈਂ ਹਜੇ ਵੀ ਥੱਕਿਆ ਹੋਇਆ ਹਾਂ, ਮੈਨੂੰ ਸਕੂਨ ਨਹੀਂ ਮਿਲਿਆ। ਇਹ ਸਾਡੀ ਇੱਕ ਆਧੁਨਿਕ ਜਿਹੜੀ ਨੀਂਦ ਆ ਨਾ, ਉਹਦੀ ਸੱਚਾਈ ਆ। ਹੁਣ ਸਾਡਾ ਜੋ ਸਰੀਰ ਆ ਉਹ ਤਾਂ ਲੰਮਾ ਪੈ ਜਾਂਦਾ ਆ, ਪਰ ਜਿਹੜਾ ਸਾਡਾ ਮਨ ਆ ਉਹਨੂੰ ਵਿਸ਼ਰਾਮ ਨਹੀਂ ਮਿਲਦਾ। ਤੁਹਾਨੂੰ ਪਤਾ ਇੱਥੋਂ ਹੀ yog nindra ਦਾ ਜਿਹੜਾ ਇੱਕ ਰਹੱਸ ਆ ਨਾ, ਉਹ ਸ਼ੁਰੂ ਹੋ ਜਾਂਦਾ। ਕਈ ਜੀਵ yog nindra ਕਰਦੇ ਆ, ਇੱਥੋਂ ਹੀ ਗਹਿਰਾਈ ਤੋਂ ਉਤਰਿਆ ਜਾਂਦਾ ਆ। ਕਈ ਜੀਵ simran ਕਰਕੇ ਸ਼ਬਦਾਂ ਨੂੰ ਸੁਣ ਕੇ ਸਹਿਜ ਦੇ ਵਿੱਚ ਜਾਂਦੇ ਆ, ਪਰ ਜੇ ਪੂਰਨ ਧਿਆਨ ਦੇ ਵਿੱਚ ਸਹਿਜ ਦੇ ਵਿੱਚ ਜਾਇਆ ਜਾਵੇ ਤਾਂ ਸਰੀਰ ਤਾਂ ਸਾਡਾ ਸੌਂ ਜਾਂਦਾ, ਪਰ ਮਨ ਜਾਗਦਾ ਹੈ, ਆਤਮਾ ਜਾਗਦੀ ਹੈ। ਹਰ ਰੋਜ਼ ਆਪਾਂ ਜਿੰਨਾ ਬਾਹਰੀ ਕੰਮ ਕਾਰ ਕਰਕੇ ਥੱਕ ਜਾਂਦੇ ਹਾਂ, ਉਸ ਤੋਂ ਵੀ ਜ਼ਿਆਦਾ ਆਪਾਂ ਮਨ ਪੱਖੋਂ ਥਕਾਵਟ ਸਾਨੂੰ ਹੁੰਦੀ ਆ ਅਤੇ ਅੰਦਰੋਂ ਮਨ ਇੱਕ ਵਿਚਾਰਾਂ ਦੇ ਮੰਡਲ ਵਿੱਚ ਹੋਣ ਕਰਕੇ ਬਿਖਰ ਜਾਂਦਾ ਆ। ਵਿਚਾਰਾਂ ਦੀ ਇੱਕ ਦੌੜ ਆ, ਹਨੇਰੀ ਲੱਗੀ ਹੋਈ ਆ ਅਤੇ ਇਹਨਾਂ ਵਿਚਾਰਾਂ ਦਾ ਬੋਝ ਆ। ਤਰ੍ਹਾਂ ਤਰ੍ਹਾਂ ਦੀਆਂ ਸਾਡੀਆਂ ਇੱਛਾਵਾਂ, ਕੁਝ ਅਜਿਹੇ ਦੁੱਖ ਜਿਨ੍ਹਾਂ ਨੂੰ ਆਪਾਂ ਸੁਣਾ ਨਹੀਂ ਸਕਦੇ, ਕਿਸੇ ਨੂੰ ਕਹਿ ਨਹੀਂ ਸਕਦੇ, ਅਤੇ ਇਹ ਸਾਡੇ ਅੰਦਰ ਇੱਕ ਭਾਰੀਪਨ ਬਣਾ ਕੇ ਰੱਖਦੀ ਆ, ਮਨ ਦੇ ਉੱਤੇ ਬੋਝ ਪੈ ਜਾਂਦਾ। ਤਾਂ ਹੀ ਤਾਂ ਮਹਾਰਾਜ ਕਹਿੰਦੇ ਕਿ ਮਨ ਕਾਲਾ ਹੋ ਚੁੱਕਾ। ਜਦੋਂ ਆਪਾਂ ਹੁਣ ਅੱਖਾਂ ਬੰਦ ਕਰ ਲੈਂਦੇ ਹਾਂ, ਬਾਹਰੋਂ ਤਾਂ ਸਾਰਾ ਸ਼ਾਂਤ ਹੋ ਜਾਂਦਾ ਹੈ, ਆਪਾਂ ਲੋਕਾਂ ਨੂੰ ਵੇਖਣਾ ਬੰਦ ਕਰ ਦਿੰਦੇ ਹਾਂ, ਪਰਿਵਾਰਾਂ ਨੂੰ ਵੇਖਣਾ ਬੰਦ ਕਰ ਦਿੰਦੇ ਹਾਂ, ਪਰ ਜਿਉਂ ਹੀ ਅੱਖਾਂ ਬੰਦ ਹੋਈਆਂ ਇਹ ਅੰਦਰੋਂ ਆਪਣੀਆਂ ਧੌਣਾਂ ਚੱਕ ਲੈਂਦੇ ਆ। ਅਤੇ ਇਹੀ ਇੱਕ ਵਜ੍ਹਾ ਆ ਕਿ ਆਪਾਂ ਸੌਂ ਤਾਂ ਜਾਂਦੇ ਹਾਂ, ਪਰ ਸਵੇਰ ਨੂੰ ਉੱਠਦੇ ਸਾਰ ਹੀ ਸਾਨੂੰ ਫੇਰ ਦੁਬਾਰਾ ਥਕਾਵਟ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਕਈ ਜੀਵ yog nindra ਕਰਦੇ ਆ ਤਾਂ ਇਸ ਚੀਜ਼ ਨੂੰ ਆਪਾਂ ਖਤਮ ਕਰ ਸਕਦੇ ਹਾਂ। ਕਈ ਜੀਵ simran ਕਰਦੇ ਆ, ਇਸ ਚੀਜ਼ ਨੂੰ ਆਪਾਂ ਖਤਮ ਕਰ ਸਕਦੇ ਹਾਂ। ਇਹ ਕੋਈ ਸਧਾਰਨ ਜਿਹੀ ਪ੍ਰਕਿਰਿਆ ਨਹੀਂ ਹੈ। ਬੜੇ ਜੀਵ ਨੇ ਜੋ ਜਿੰਨਾ ਸੰਸਾਰ ਦੇ ਵਿੱਚ ਤੇਜ਼ ਨੇ, ਚਲਾਕ ਨੇ, ਉਹ ਉਨੇ ਹੀ ਜ਼ਿਆਦਾ ਥੱਕ ਜਾਂਦੇ ਆ ਸਰੀਰ ਪੱਖੋਂ। ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ, ਰਾਤ ਨੂੰ ਵੀ ਇੱਦਾਂ ਹੀ ਚੱਲਦੀਆਂ ਰਹਿੰਦੀਆਂ। ਇਹੀ ਤਾਂ ਇੱਕ ਵਿਗਿਆਨ ਆ ਜੋ ਸਾਡੇ ਸਰੀਰ, ਮਨ ਅਤੇ ਆਤਮਾ 'ਤੇ ਬਹੁਤ ਹੀ ਗਹਿਰਾ ਅਸਰ ਪਾਉਂਦੀਆਂ। ਜਦੋਂ ਕੋਈ ਵੀ ਜੀਵ yog nindra ਦੀ ਪ੍ਰਕਿਰਿਆ ਕਰਦਾ ਨਾ, ਇਹਦਾ ਅਭਿਆਸ ਕਰਦਾ ਆ, ਫਿਰ ਪਤਾ ਉਹ ਕੀ ਕਰਦਾ ਕਿ ਆਪਣੇ ਜਿਹੜੇ ਸਰੀਰ ਦੇ ਹਰ ਇੱਕ ਅੰਗ ਨੂੰ, ਪੁਆਇੰਟ ਨੂੰ, ਮਤਲਬ ਕਹਿਣ ਦਾ ਭਾਵ ਵੀ ਇੱਕ ਤਰ੍ਹਾਂ ਦੀ ਯਾਤਰਾ ਸ਼ੁਰੂ ਹੋ ਜਾਂਦੀ ਆ ਵੀ ਪੈਰਾਂ ਤੋਂ ਸ਼ੁਰੂ ਹੋ ਕੇ ਆਪਾਂ ਮੱਥੇ ਤੱਕ ਆ ਜਾਣਾ। ਇਹ ਕੋਈ ਬਾਹਰੀ ਯਾਤਰਾ ਨਹੀਂ ਹੈ ਕਿ ਆਪਾਂ ਤੀਰਥ ਇਸ਼ਨਾਨ 'ਤੇ ਚਲੇ ਗਏ ਜਾਂ ਕਿਤੇ ਘੁੰਮਣ ਚਲੇ ਗਏ। ਇਹ ਇੱਕ ਸਰੀਰ ਦੀ ਯਾਤਰਾ ਆ। ਅੱਖਾਂ ਬੰਦ ਨੇ, ਸਰੀਰ ਪਿਆ ਹੋਇਆ, ਸਿੱਧਾ ਲੇਟੇ ਹੋਏ ਆ, ਬੈੱਡ 'ਤੇ ਲੇਟੇ ਆ, ਜਿਹਦੇ ਵਿੱਚ ਕੀ ਹੁੰਦਾ ਕਿ ਆਪਾਂ ਪੈਰਾਂ ਤੋਂ ਸ਼ੁਰੂ ਹੁੰਦੇ ਹਾਂ, ਮਨ ਦੇ ਵਿੱਚ ਸੰਕਲਪ ਆਉਂਦਾ ਕਿ ਮੇਰਾ ਧਿਆਨ ਪੈਰਾਂ 'ਤੇ ਆ, ਅਤੇ ਹੌਲੀ ਹੌਲੀ ਉਹ ਜੀਵ ਕੀ ਉਹ ਉੱਪਰ ਨੂੰ ਆਉਣਾ ਸ਼ੁਰੂ ਕਰ ਦਿੰਦੇ ਆ, ਸਿਰ ਵੱਲ ਦੇ ਪਾਸੇ ਨੂੰ। ਸਭ ਤੋਂ ਪਹਿਲਾਂ ਆਪਾਂ ਕੀ ਮਹਿਸੂਸ ਕਰਦੇ ਹਾਂ ਵੀ ਸਾਡੀ ਪੂਰੀ ਬਾਡੀ ਥੱਕੀ ਹੋਈ ਆ, ਪਰ ਜਿਉਂ ਹੀ ਆਪਾਂ ਆਪਣਾ ਇਹ ਅਭਿਆਸ ਸ਼ੁਰੂ ਕਰਦੇ ਹਾਂ yog nindra ਦਾ, ਸਭ ਤੋਂ ਪਹਿਲਾਂ ਆਪਣਾ ਪੈਰਾਂ ਦੀਆਂ ਜਿਹੜੀਆਂ ਥੱਲੇ ਵਾਲੀਆਂ ਤਲੀਆਂ ਦਾ ਹਿੱਸਾ ਆ, ਅੰਗੂਠੇ ਆ, ਇੱਥੇ ਆਪਾਂ ਧਿਆਨ ਲੈ ਕੇ ਜਾਂਦੇ ਹਾਂ। ਫਿਰ ਹੌਲੀ ਹੌਲੀ ਗਿੱਟੇ, ਲੱਤਾਂ, ਗੋਡੇ, ਫਿਰ ਲੱਕ 'ਤੇ, ਢਿੱਡ 'ਤੇ, ਇੱਦਾਂ ਕਰਦੇ ਕਰਦੇ ਓਪਨ ਹੋ ਜਾਂਦੇ। ਮਹਿਸੂਸ ਹੁੰਦਾ ਆਪਾਂ ਨੂੰ ਕਿ ਇੱਕ ਅੰਦਰ ਇੱਕ ਥਕਾਵਟ ਚੱਲਦੀ ਪਈ ਆ। ਆਪਾਂ ਜਦੋਂ ਹੀ ਇਹਨਾਂ ਨੂੰ ਬੜੇ ਧਿਆਨ ਦੇ ਗਹਿਰਾਈ ਦੇ ਨਾਲ ਦੇਖਣਾ ਸ਼ੁਰੂ ਕਰਦੇ ਹਾਂ ਤਾਂ ਇੱਕ ਚਮਤਕਾਰ ਹੁੰਦਾ, ਜਾਦੂ ਹੁੰਦਾ। ਸਰੀਰ ਨਾ ਆਪਣੇ ਆਪ ਨੂੰ ਢਿੱਲਾ ਕਰਨਾ ਸ਼ੁਰੂ ਕਰ ਦਿੰਦਾ। ਮੰਨ ਲਓ ਜੇ ਆਪਾਂ ਇਹ ਕਮਾਂਡ ਦੇ ਦਈਏ ਨਾ ਕਿ ਮੇਰੇ ਪੈਰ ਹੁਣ ਰੈਸਟ ਦੇ ਵਿੱਚ ਆ, ਉਹ ਹਿੱਲੂਗੇ ਨਹੀਂ, ਪੱਥਰ ਬਣ ਜਾਊਗੇ। ਜੇ ਕਮਾਂਡ ਦੇਤੀ, ਮਨ ਦੇ ਵਿੱਚ ਫੁਰਨਾ ਲੈ ਲਿਆ ਨਾ ਵੀ ਮੇਰੀਆਂ ਲੱਤਾਂ ਵੀ ਹੁਣ ਰਿਲੈਕਸ ਹੋ ਗਈਆਂ, ਉਹ ਸੱਚੀ ਰਿਲੈਕਸ ਹੋ ਜਾਣੀਆਂ। ਕਰਕੇ ਦੇਖਿਓ, ਜਾਦੂ ਹੈ ਇਹ। ਸਾਨੂੰ ਇੱਦਾਂ ਲੱਗਦਾ ਵੀ ਜਿਹੜੀ ਸੰਗਲਾਂ ਦੇ ਨਾਲ ਕੋਈ ਚੀਜ਼ ਬੰਨੀ ਹੋਈ ਸੀ, ਉਹ ਹੁਣ ਆਪਾਂ ਆਪ ਆਪਣੀ ਕਮਾਂਡ ਦੇ ਕੇ, ਮਨ ਦਾ ਇੱਕ ਫੁਰਨਾ ਲੈ ਕੇ ਉਹਨੂੰ ਆਜ਼ਾਦ ਕਰ ਦਿੱਤਾ। ਜਿਉਂ ਹੀ ਆਪਾਂ ਪੂਰੇ ਸਰੀਰ ਦੀ ਇਸ ਤਰੀਕੇ ਯਾਤਰਾ ਕੀਤੀ, ਫਿਰ ਆਪਣਾ ਧਿਆਨ ਜਾਂਦਾ ਸਵਾਸਾਂ 'ਤੇ। ਸਵਾਸਾਂ ਨੂੰ ਮਹਿਸੂਸ ਕਰਨਾ, ਇਹਦਾ ਆਉਣਾ, ਇਹਦਾ ਜਾਣਾ, ਇਹਦੀ ਗਹਿਰਾਈ। ਆਪਣੇ ਨਾਸਕਾ ਦੇ ਦੋ ਸੁਰਾਖ ਆ, ਕਦੀ ਸਵਾਸ ਇੱਧਰੋਂ ਜਾਂਦਾ, ਕਦੀ ਇੱਧਰੋਂ ਜਾਂਦਾ। ਸਵਾਸਾਂ ਦੇ ਵੀ ਵਿੱਚ ਨਹੀਂ, ਸਵਾਸਾਂ ਤੋਂ ਪਰੇ ਹੋ ਕੇ ਮਨ ਸਵਾਸਾਂ ਨੂੰ ਵੇਖਦਾ ਆ। ਕੋਈ ਇਹਨੂੰ ਤੇਜ਼ ਨਹੀਂ ਕਰਨਾ, ਕੋਈ ਹੌਲੀ ਨਹੀਂ, ਕਿਉਂਕਿ ਜਦੋਂ ਤੱਕ ਆਪਾਂ ਆਪਣੇ ਸਰੀਰ ਨੂੰ ਢਿੱਲਾ ਕਰ ਦੇਣਾ, ਸਵਾਸ ਆਪਣੇ ਆਪ ਚੱਲਣੇ। ਮਹਿਸੂਸ ਕਰਨਾ ਕਿ ਸਵਾਸ ਅੰਦਰ ਗਏ, ਕਿੰਨੀ ਗਹਿਰਾਈ ਤੱਕ ਗਏ, ਫਿਰ ਦੁਬਾਰਾ ਵਾਪਸ ਚਲੇ ਗਏ। ਬਸ ਇਹੀ ਇੱਕ ਪਲ ਹੈ ਜਦੋਂ ਆਪਾਂ ਇਸ ਅਵਸਥਾ ਦੇ ਵਿੱਚ ਉਤਰਦੇ ਹਾਂ। ਇੱਥੇ ਸਾਨੂੰ ਨਾ ਕਿਸੇ ਬੀਤੇ ਹੋਏ ਪਲ ਦਾ ਕੋਈ ਦੁੱਖ ਹੁੰਦਾ, ਨਾ ਆਉਣ ਵਾਲੇ ਸਮੇਂ ਦੀ ਚਿੰਤਾ ਹੁੰਦੀ ਹੈ। ਮਨ ਪ੍ਰੈਜ਼ੈਂਟ ਦੇ ਵਿੱਚ ਹੁੰਦਾ ਹੈ। ਇਹਨੂੰ ਧਿਆਨ ਕਹਿੰਦੇ, ਬਸ ਇਹਨੂੰ yog nindra ਕਹਿੰਦੇ ਆ। ਸਾਡੇ ਮੱਥੇ ਦੇ ਜੋ ਇਹਦੀ ਵਾਈਬ੍ਰੇਸ਼ਨ ਹੈ ਉਹ ਬਦਲ ਜਾਂਦੀ ਆ, ਸਾਡੀ ਸੋਚਣੀ ਬਦਲ ਜਾਂਦੀ ਆ, ਸਾਡੇ ਸਰੀਰ ਦੇ ਹਾਵ ਭਾਵ ਬਦਲ ਜਾਂਦੇ ਆ। ਇੱਥੇ ਹੀ ਮਨ ਵੀ ਸਾਡਾ ਵਿਸ਼ਰਾਮ ਕਰਦਾ ਅਤੇ ਤਨ ਵੀ। ਸਾਨੂੰ ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਬਾਹਰੀ ਦੁਨੀਆ ਸਾਤੋਂ ਬਹੁਤ ਦੂਰ ਹੋ ਚੁੱਕੀ ਆ। ਬਾਹਰੀ ਕੰਮਕਾਰ, ਚਿੰਤਾ, ਫਿਕਰਾਂ, ਉਹ ਫੁਰਨੇ, ਉਹ ਵਿਚਾਰ, ਉਹ ਡਿਊਟੀਆਂ ਸਭ ਦੂਰ ਹੋ ਗਈਆਂ। ਅਸੀਂ ਬਹੁਤ ਦੂਰ ਆ ਗਏ ਉਹਨਾਂ ਤੋਂ। ਇੱਥੇ ਆਪਣੀ ਜਿਹੜੀ ਚੇਤਨਾ ਆ ਬੜੀ ਗਹਿਰਾਈ ਦੇ ਵਿੱਚ ਉਤਰਨਾ ਸ਼ੁਰੂ ਕਰ ਦਿੰਦੀ ਆ, ਧਿਆਨ ਦੀ ਗਹਿਰਾਈ। ਇੱਥੇ ਮਨ ਆਪਣੇ ਜਾਗਰਤ ਅਵਸਥਾਵਾਂ ਨੂੰ ਪਾਰ ਕਰਦਾ ਆ, ਹੋਰ ਜ਼ਿਆਦਾ ਜਾਗਦਾ ਜਾਂਦਾ। ਇੱਥੇ ਕਹਿੰਦੇ ਅਵਚੇਤਨ ਦਾ ਇੱਕ ਦੁਆਰ ਆ, ਉਹ ਖੁੱਲ੍ਹਦਾ ਆ। ਜੇ ਕਿਸੇ ਨੇ ਆਪਣੇ ਅੰਦਰ ਆਤਮਿਕ ਪਰਿਵਰਤਨ ਲੈ ਕੇ ਆਉਣੇ ਹੋਣ ਨਾ, ਤਾਂ ਕਈ ਜੀਵ yog nindra ਕਰਦੇ ਆ, ਕਈ ਜੀਵ simran ਕਰਦੇ ਆ। simran ਕਰ ਕਰਕੇ ਆਪਣੇ ਅੰਦਰ ਆਤਮਿਕ ਗੁਣ ਲੈ ਕੇ ਆਉਂਦੇ ਆ, ਆਤਮਿਕ ਤਬਦੀਲੀਆਂ ਲੈ ਕੇ ਆਉਂਦੇ ਆ। ਆਪਾਂ ਵੇਖਿਆ ਨਾ, ਕਈ ਜੀਵ ਪਹਿਲਾਂ ਕਿਸੇ ਹੋਰ ਸੁਭਾਅ ਦੇ ਹੁੰਦੇ ਸੀ, ਪਰ ਜਿਉਂ ਹੀ ਨਾਮ simran ਕਰਨਾ ਸ਼ੁਰੂ ਕੀਤਾ, yog nindra ਦੇ ਵਿੱਚ ਜਾਣਾ ਸ਼ੁਰੂ ਕੀਤਾ, ਉਹਨਾਂ ਦੇ ਹਾਵ ਭਾਵ ਬਦਲ ਜਾਂਦੇ, ਬੋਲਬਾਣੀ ਬਦਲ ਜਾਂਦੀ, ਦੇਖਣਾ ਸਭ ਬਦਲ ਜਾਂਦਾ। ਇੱਥੇ ਹੀ ਆਪਣਾ ਇੱਕ ਕੋਈ ਵੀ ਸੰਕਲਪ ਲੈ ਕੇ ਆਪਾਂ ਆਪਣੀ ਉਸ ਇੱਛਾ ਨੂੰ ਪੂਰਾ ਕਰ ਸਕਦੇ ਹਾਂ। ਪਰ ਇੱਛਾ ਆਪਣੀ ਕਿਹੜੀ ਰੱਖਣੀ ਆ? ਆਤਮਿਕ ਇੱਛਾਵਾਂ। ਸੰਸਾਰਿਕ ਇੱਛਾਵਾਂ ਨੂੰ ਇੱਥੇ ਆਪਾਂ ਲੈਣਾ ਨਹੀਂ ਹੈ, ਬਹੁਤ ਜਲਦੀ ਪੂਰੀਆਂ ਹੁੰਦੀਆਂ ਨੇ।